ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਹੋਰ ਨਵਾਂ ਵਲੌਗ ਅੱਜ ਸਵੇਰੇ ਸਵੇਰੇ ਸ਼ੁਰੂ ਕਰ ਲਿਆ। ਮਿਸਤਰੀ ਆ ਗਏ ਆ। ਅੱਖਾਂ ਤੇ ਸਵੈਲਿੰਗ ਹੋਈ ਆ ਕਿਉਂਕਿ ਕੱਲ੍ਹ ਦੇ ਉਹ ਚਾਵਲ ਵਗੈਰਾ ਖਾਧੇ ਆ ਉਹਨਾਂ ਦੇ ਨਾਲ। ਤੇ ਦੇਖਦੇ ਮਨੀ ਕੀ ਕਰਦਾ। ਇਹ ਅੱਜ ਟਾਈਮ ਨਾਲ ਹੀ ਸਵੇਰੇ ਲੱਗ ਪਿਆ ਆਪਣੀ ਸ਼ਰਦਈ ਬਣਾਉਣ। ਇਹ ਚਾਹ ਵਗੈਰਾ ਵੀ ਨਹੀਂ ਪੀਂਦਾ ਮਨਵੀਰ। ਜਿੱਦਾਂ ਇਹ ਵੀ ਬਣਾਉਂਦਾ ਨਾ ਇਹੋ ਸ਼ਰਦਈ ਵੀ, ਇਹੋ ਬਦਾਮ ਵਗੈਰਾ ਸਭ ਕੁਛ ਪਾ ਕੇ, ਇਹਦੇ ਵਿੱਚ ਵੀ ਮਿੱਠਾ ਨਹੀਂ ਪਾਉਂਦਾ। ਮਿੱਠੇ ਤੋਂ ਬਿਨਾਂ ਹੀ ਉਹਨੂੰ ਕੀ ਕਹੀਦਾ, ਇਹੋ ਖਾਂਦਾ ਤਕਰੀਬਨ ਹਰ ਇੱਕ, ਘੱਟ ਹੀ ਮਿੱਠਾ ਖਾਂਦਾ, ਚੀਨੀ ਤਾਂ ਬਿਲਕੁਲ ਨਹੀਂ ਖਾਂਦਾ ਇਹੋ। ਚਲੋ ਜੀ, ਬਣ ਗਈ ਮੁੰਡੇ ਦੀ ਸ਼ਰਦਈ। ਅੱਜ ਵੀ ਮਿਸਤਰੀ ਲੱਗੇ ਹੋਏ ਆ। ਹੁਣ ਉਹਨਾਂ ਨੂੰ ਕਿਹਾ ਵੀ ਦੋ ਤਿੰਨ ਜਾਣੇ ਹੋਰ ਲਿਆ ਕੇ ਕੰਮ ਨਿਬੇੜ ਦਿਓ ਜਲਦੀ। ਇਹ ਫਿੰਚ ਬਰਡ, ਕੱਲ੍ਹ ਵੀ ਇਹਨਾਂ ਨੇ ਇੱਕ ਐਗ ਦਿੱਤਾ ਸੀ ਤੇ ਉਹ ਤੋੜਿਆ ਹੋਇਆ ਸੀ, ਖਾਧਾ ਹੋਇਆ ਸੀ। ਇਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਵੀ ਆਂਡਿਆਂ ਨੂੰ ਕਿੱਥੇ ਦੇਣਾ, ਕੀ ਕਰਨਾ। ਅਜੇ ਆਹ ਇਹਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਆਲ੍ਹਣਾ ਨਾ, ਉਹ ਬਣਾਇਆ ਹੋਇਆ ਇਹਦੇ ਵਿੱਚ, ਖੁਰਾਕ ਵਾਲੇ ਵਿੱਚ। ਫਿਰ ਮੈਂ ਨੀਚੇ ਖੁਰਾਕ ਪਾਉਂਦੀ ਹੁੰਦੀ ਇਹਨਾਂ ਨੂੰ। ਸ਼ਾਮੀਂ ਸਫਾਈ ਕਰਕੇ ਫੇਰ ਸੁੱਤੇ, ਫਿਰ ਖਲਾਰਾ। ਸਫਾਈ ਰੋਜ਼ ਕਰਨੀ ਪੈਂਦੀ ਹੈ, ਨਹੀਂ ਤਾਂ ਰਾਤ ਨੂੰ ਉਹ ਮੈਨੂੰ ਖੰਘ ਕਰਕੇ ਸੀਮੈਂਟ ਜਿਹੜਾ ਉਹ ਚੜ੍ਹਦਾ ਰਹਿੰਦਾ। ਕੀ ਬਣਿਆ ਹੋਇਆ, ਸੋਫੇ ਸੂਫੇ ਹਜੇ ਵੀ ਢਕੇ ਹੋਏ ਆ ਸਾਰੇ। ਬਸ ਹੁਣ ਇੱਕ ਹਫ਼ਤੇ ਕੁ ਦਾ ਕੰਮ ਰਹਿ ਗਿਆ, ਹੱਦ 6 ਦਿਨ। ਕਦੋਂ ਜਾਣਾ ਸਮਾਧਾਂ ਨੂੰ?
ਰੋਟੀ ਖਾ ਕੇ ਜਾਵਾਂਗੇ, ਬਾਪੂ ਆ ਜਾਵੇ, ਫਿਰ ਘੜੀ ਲਾ ਕੇ ਆਵਾਂਗੇ।
ਉਹਨਾਂ ਨੇ ਕਿੰਨੇ ਵਜੇ ਆਉਣਾ, ਬੁੜੀਆਂ ਨੇ?
ਬੁੜੀਆਂ ਦਾ ਤਾਂ ਟਾਈਮ ਹੋਇਆ ਆ, ਕੀ ਪਤਾ ਆਈਆਂ ਕਿ ਨਹੀਂ ਉੱਠੀਆਂ।
ਸਾਰੀ ਕਲੀਆਂ ਵਾਲੀ ਵੇਲ ਭਰੀ ਹੋਈ ਕਲੀਆਂ ਨਾਲ। ਇੰਨੀ ਸੋਹਣੀ ਮਹਿਕ ਆਉਂਦੀ ਨਾ ਇਹਨਾਂ ਦੀ। ਹਾਂ, ਇਹ ਧੁੱਪੇ ਸੀ, ਮੈਂ ਛਾਵੇਂ ਕਰਵਾਈ। ਧੁੱਪੇ ਝੱਟ ਫੁੱਲ ਇਹਨਾਂ ਦੇ ਸੜ ਜਾਂਦੇ ਆ। ਆਹ ਇੱਦਾਂ ਮੋਟੀਆਂ ਮੋਟੀਆਂ ਕਲੀਆਂ ਲੱਗਦੀਆਂ, ਮਹਿਕ ਬਹੁਤ ਸੋਹਣੀ ਆਉਂਦੀ ਇਹਨਾਂ ਦੀ। ਇਹਨੂੰ ਵੀ ਲੱਗੇ ਆ ਫਲਾਵਰਸ। ਇਹ ਵੀ ਹੁਣ ਮਿਸਤਰੀ ਹਟੂਗੇ, ਫੇਰ ਉੱਪਰ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਇਹਦੀ ਸੈਟਿੰਗ। ਬਹੁਤ ਖੁਸ਼ੀ ਹੁੰਦੀ ਮੈਨੂੰ ਫਲਾਵਰਸ ਦੇਖ ਕੇ। ਸ਼ਾਇਦ ਜਿਹੜਾ ਮੇਰੀਆਂ ਬਿਮਾਰੀਆਂ ਸੀ, ਡਿਪਰੈਸ਼ਨ ਸੀ, ਉਹਦੇ ਚੋਂ ਬਾਹਰ ਵੀ ਮੈਂ ਤਾਂ ਹੀ ਨਿਕਲੀ ਹਾਂ, ਮੈਂ ਆਪਣੇ ਆਪ ਨੂੰ ਚੇਂਜ ਕੀਤਾ ਥੋੜ੍ਹਾ। ਇੱਧਰ ਮੈਡਮ ਜੀ ਹਜੇ ਬੈਠੇ ਹੀ ਆ। ਗੁੱਲੂ, ਕੀ ਹੋਇਆ? ਭੁੱਖ ਲੱਗੀ ਆ? ਭੁੱਖ ਲੱਗੀ? ਬਹੁਤ ਭੁੱਖ ਲੱਗੀ। ਇੱਧਰ ਮੂੰਹ ਕਰ ਉੱਪਰ ਨੂੰ। ਚੀਜ਼ੀ ਖਾਣੀ, ਬੋਨ ਖਾਣੀ? ਇੱਧਰ ਮੂੰਹ ਕਰ। ਇਹ ਗੁੱਲੂ, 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 ਗੁੱਲੂ।
ਬਹੁਤ। ਗੁੱਲੂ ਦੀ ਵੀ, ਗੁੱਲੂ, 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 ਗੁੱਲੂ। ਹੁਣ ਹਟੀ ਆ ਐਲਰਜੀ ਜੀ ਆ ਗੋਲੀ ਨਾਲ ਨਾ, ਇਹਦੇ ਐਲਰਜੀ ਨਾਲ ਕਿੰਨਾ ਹੀ ਫਰਕ ਪੈ ਗਿਆ। ਉੱਦਾਂ ਵੀ ਇਹ ਮਿੱਟੀ 'ਚ ਬਹਿ ਜਾਂਦੀ ਹੈ ਨਾ, ਜਦੋਂ ਮਿੱਟੀ 'ਚ ਬਹਿੰਦੀ ਆ ਫੇਰ ਵੀ ਇਹਦੀ ਉਹ ਸਕਿਨ ਜਿਹੜੀ ਖਰਾਬ ਹੁੰਦੀ ਆ, ਤਾਂ ਹੀ ਇਹਨੂੰ ਬੰਨ੍ਹ ਕੇ ਰੱਖੀਦਾ ਬਈ ਛੱਡਣੀ ਨਹੀਂ ਗੀ ਹੁਣ ਓਨੇ ਕੁ ਦਿਨ ਨਾ, ਜਿੰਨੇ ਦਿਨ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ। ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ, ਮੇਰਾ ਇੱਕ ਬੱਚਾ ਨਹੀਂ ਗਾ ਮਨਵੀਰ, ਮੇਰੇ ਛੇ ਬੱਚੇ ਆ। ਛੇ ਬੱਚੇ ਮੀਨਸ ਕਿ ਇੱਕ ਮਨਵੀਰ, ਇੱਕ ਹੋ ਗਈ ਪਗੀ, ਚਾਰ ਮੇਰੇ ਫਿੰਚ ਬਰਡ। ਪਗੀ ਤਾਂ ਬਿਲਕੁਲ ਸਾਡੇ ਬੱਚੇ ਵਾਂਗੂ ਹੀ ਆ। ਤੇ ਅਸੀਂ ਉਹਨੂੰ ਕੁਛ ਵੀ, ਮਤਲਬ ਕੋਈ ਵੀ ਉਹਨੂੰ ਤਕਲੀਫ ਹੁੰਦੀ, ਸਾਨੂੰ ਸਾਰੇ ਘਰਦਿਆਂ ਨੂੰ ਇਹ ਹੋ ਜਾਂਦਾ ਪਗੀ ਨੂੰ ਕੀ ਹੋ ਗਿਆ, ਕਿਉਂਕਿ ਬਹੁਤ ਲੱਕੀ ਆ ਸਾਡੇ ਲਈ, ਲੱਕੀ ਵੀ ਆ ਤੇ ਉਹਦੇ ਆਉਣ ਨਾਲ ਸਾਡੀ ਲਾਈਫ ਜਿਹੜੀ ਬਿਲਕੁਲ ਚੇਂਜ ਹੋ ਗਈ। ਤੇ 8 ਸਾਲ ਦੀ ਹੋ ਜਾਣਾ ਜੁਲਾਈ 'ਚ ਪਗੀ ਨੇ, ਤੇ ਬਹੁਤ ਨਾਈਸ ਆ। ਕੋਈ ਵੀ ਆਪਣੇ ਘਰ ਦੇ ਵਿੱਚ ਡੌਗੀ ਲੈ ਕੇ ਆਉਂਦਾ, ਕੋਈ ਵੀ, ਜਿੰਨੇ ਵੀ ਲੋਕ ਆ, ਕਈ ਕੁੱਤੇ ਲੈ ਆਉਂਦੇ ਘਰ ਦੇ ਵਿੱਚ, ਪਰ ਬਾਅਦ ਵਿੱਚ ਸੰਭਾਲਦੇ ਨਹੀਂ। ਮੇਰਾ ਇਹ ਕਹਿਣਾ ਵੀ ਜਿੰਨੇ ਲੋਕ ਆਪਣੇ ਘਰ ਦੇ ਵਿੱਚ ਕੁੱਤੇ ਲੈ ਕੇ ਆਉਂਦੇ ਆ, ਚਾਹੇ ਆਪਣੇ ਬੱਚਿਆਂ ਕਰਕੇ, ਚਾਹੇ ਆਪਣੇ ਕਰਕੇ ਲੈ ਕੇ ਆਉਂਦੇ, ਪਰ ਉਹਨਾਂ ਨੂੰ ਇਹ ਸੋਚ ਕੇ ਲੈ ਕੇ ਆਓ ਕਿ ਇਹ ਸਾਡੇ ਘਰ ਦਾ ਮੈਂਬਰ ਆ, ਵੀ ਇੰਨੇ ਟਾਈਮ ਬਾਅਦ 'ਚ ਇਹਨੇ ਬਜ਼ੁਰਗ ਹੋ ਜਾਣਾ, ਬੁੱਢਾ ਹੋ ਜਾਣਾ ਤੇ ਸਾਨੂੰ ਇਹਨੂੰ ਸਾਂਭਣਾ ਵੀ ਪੈਣਾ ਉਸ ਟਾਈਮ 'ਤੇ, ਵੀ ਜਿੱਦਾਂ ਬੱਚਿਆਂ ਨੂੰ ਸੰਭਾਲੀ ਦਾ, ਇੱਦਾਂ ਸਾਂਭਣਾ ਪੈਣਾ। ਤਾਂ ਸਾਡੀ ਪੱਗੂ ਦੀ ਉਹ ਸਿਚੁਏਸ਼ਨ ਆਉਣ ਡਈ ਆ, ਪਰ ਹਜੇ ਤਾਂ ਬਹੁਤ ਐਕਟਿਵ ਆ। ਪਰ ਇਹਨੂੰ ਰੋਟੀ ਵਗੈਰਾ ਸਾਨੂੰ ਆਪ ਹੀ ਖਵਾਉਣੀ ਪੈਂਦੀ ਆ, ਕਿਉਂਕਿ ਇਹਦੇ ਦੰਦ ਜਿਹੜੇ ਫਰੰਟ ਵਾਲੇ ਉਹ ਟੁੱਟ ਗਏ ਆ। ਤੇ ਇਸ ਕਰਕੇ ਹੋਰ ਵੀ ਕੋਈ ਜਣਾ ਵੀ, ਕੋਈ ਵੀ ਆ, ਕਦੀ ਵੀ ਕੁੱਤੇ ਨੂੰ ਜਦੋਂ ਘਰ ਦਾ ਰੱਖਿਆ, ਉਹਨੂੰ ਬਾਅਦ ਵਿੱਚ ਅਵਾਰਾ ਨਾ ਛੱਡੋ। ਇਹ ਨਹੀਂ ਵੀ ਰੋਡ 'ਤੇ ਛੱਡ ਕੇ ਆ ਗਏ ਜਾਂ ਕਿਤੇ ਵੀ ਛੱਡ ਆਉਂਦਾ ਸੁੰਨਮਸਾਨ ਜਗ੍ਹਾ 'ਤੇ, ਨਹੀਂ, ਉਹ ਆਪਾਂ ਨੂੰ ਸ਼ਰਾਪ ਲੱਗਦਾ ਫਿਰ। ਉਹ ਜਿਹੜਾ ਉਹ ਇੱਕ ਜਾਨਵਰ ਵੀ ਆ, ਜਿਹਨੂੰ ਆਪਾਂ ਘਰ 'ਚ ਪਹਿਲਾਂ ਪਿਆਰ ਕੀਤਾ, ਬਾਅਦ 'ਚ ਇੱਕਦਮ ਉਹਨੂੰ ਆਪਾਂ ਇੱਕ ਹਿਸਾਬ ਦਾ ਅਨਾਥ ਹੀ ਕਰ ਦਿੱਤਾ, ਉੱਦਾਂ ਹੀ ਛੱਡ ਦਿੱਤਾ, ਤੇ ਉਹ ਆਪਾਂ ਨੂੰ ਸ਼ਰਾਪ ਦਿੰਦਾ। ਇਸ ਕਰਕੇ ਇਹ ਸੋਚ ਕੇ ਘਰ ਦੇ ਵਿੱਚ ਕੋਈ ਵੀ ਜਾਨਵਰ ਲੈ ਕੇ ਆਓ ਵੀ ਸਾਨੂੰ ਇਹਦੀ ਓਨਾ ਚਿਰ ਸੰਭਾਲ ਕਰਨੀ ਪੈਣੀ ਆ, ਜਿੰਨਾ ਚਿਰ ਇਹ ਇਸ ਦੁਨੀਆ 'ਤੇ ਆ, ਵੀ ਤੁਸੀਂ ਉਸ ਤੋਂ ਪਿੱਛਾ ਨਹੀਂ ਛੁਡਾ ਸਕਦੇ। ਤੇ ਹੋਪ ਜਿੰਨੇ ਵੀ ਹੋਊਗੇ ਰੱਖਦੇ ਆ ਕੁੱਤੇ। ਕਈ ਵਾਰੀ ਮੈਂ ਖੁਦ ਵੀ ਦੇਖਿਆ, ਮੈਨੂੰ ਬਹੁਤ ਫੀਲ ਹੋਣ ਲੱਗ ਪੈਂਦਾ, ਮੈਨੂੰ ਹੋਰ ਹੀ ਤਰ੍ਹਾਂ ਲੱਗਣ ਲੱਗ ਪੈਂਦਾ। ਕਈ ਲੋਕ ਕੁੱਤਾ ਘਰ 'ਚ ਰੱਖਦੇ ਆ, ਰਾਤ ਨੂੰ ਬਾਹਰ ਕੱਢ ਦਿੰਦੇ, ਜਾਂ ਜਦੋਂ ਕੁੱਤੇ ਨੂੰ ਵਾਸ਼ਰੂਮ ਆਇਆ ਘਰੋਂ ਬਾਹਰ ਕੱਢ ਦਿੰਦੇ ਆ, ਵੀ ਆਪੇ ਬਾਹਰ ਵਾਸ਼ਰੂਮ ਜਾ ਆਊਗਾ, ਫੇਰ ਆ ਜਾਊਗਾ ਘਰੇ। ਇੱਦਾਂ ਕਰਦੇ ਕਈ, ਕੁੱਟਦੇ ਮਾਰਦੇ, ਮੈਂ ਖੁਦ ਦੇਖੇ ਆ। ਪਰ ਅਸੀਂ ਪੱਗੀ ਨਾਲ ਨਹੀਂ ਇੱਦਾਂ ਕਰੀਦੀ। ਸਾਡੀ ਪੱਗੀ ਲਈ ਅਸੀਂ ਕੋਠੇ 'ਤੇ, ਛੱਤ 'ਤੇ ਅਲੱਗ ਇੱਕ ਜਗ੍ਹਾ ਬਣਾਈ, ਜਿੱਥੇ ਅਸੀਂ ਰੇਤਾ ਰੂਤਾ ਜਾਂ ਕਈ ਵਾਰੀ ਸਵਾਹ ਇੱਦਾਂ ਦੀ ਚੀਜ਼ ਪਾ ਦੇਈਦੀ ਆ, ਫਿਰ ਇਹ ਉੱਥੇ ਹੀ ਵਾਸ਼ਰੂਮ ਜਾਂਦੀ ਆ। ਤੇ ਇਹ ਇੰਨੀ ਸਿਆਣੀ ਆ, ਕਦੀ ਘਰੇ ਗੰਦ ਨਹੀਂ ਪਾਉਂਦੀ। ਜਿੱਥੇ ਬਾਹਰ ਸੀਵਰੇਜ ਵਾਲਾ ਪਾਈਪ ਆ, ਉਹਦੇ ਲਾਗੇ ਇਹਨੇ ਬਾਥਰੂਮ ਕਰਨਾ।
ਉਹ ਵੀ ਸਾਡੇ ਘਰ ਦੇ ਅੰਦਰ ਆ, ਜਿਹੜਾ ਨਾਲੀ ਵਾਲਾ ਪਾਈਪ ਹੁੰਦਾ ਜਿਹੜਾ। ਤੇ ਇਹਨੇ ਉਹ ਜਿਹੜਾ ਇਹਨੇ ਪੋਟੀ ਆ, ਉਹ ਇਹਨੇ ਕੋਠੇ 'ਤੇ ਅਲੱਗ ਜਗ੍ਹਾ ਬਣਾਈ, ਉੱਥੇ ਜਾਣਾ। ਤੇ ਅਸੀਂ ਉਹ ਚੱਕਦੇ ਹਾਂ ਤੀਜੇ ਦਿਨ ਤਾਂ ਪੋਲੀਥੀਨ 'ਚ ਪਾ ਕੇ ਫਿਰ ਉਹ ਛੱਪੜ ਵੱਲ ਅਸੀਂ ਸਿੱਟ ਕੇ ਆਉਂਦੇ ਹਾਂ। ਅਸੀਂ ਕਿਸੇ ਦੇ ਘਰ ਮੂਹਰੇ ਜਾਂ ਗਲੀ 'ਚ ਇਹਨੂੰ ਵਾਸ਼ਰੂਮ ਨਹੀਂ ਲੈ ਕੇ ਜਾਈਦਾ। ਹੁਣ ਕਰਕੇ ਹਟੇ ਆਂ ਜੀ ਸ਼ਾਮ ਦੇ ਟਾਈਮ। ਰਹਿਰਾਸ ਦਾ ਟਾਈਮ ਹੋਣ ਤੋਂ ਪਹਿਲਾਂ ਸਾਫ਼ ਸਫਾਈ। ਇਹ ਨਹਾ ਹਟੇ ਆ ਮਿਸਟਰ ਜੀ। ਫਿੰਚ ਬਰਡ ਉੱਥੇ ਰੱਖੇ, ਇਹਨਾਂ ਨੂੰ ਗਰਮੀ ਬਹੁਤ ਲੱਗਦੀ ਹੁਣ। ਇਹ ਗੁੱਲੂ ਨੂੰ ਫਰਸ਼ ਲੱਗਦੀ ਆ ਠੰਡੀ ਠੰਡੀ, ਪੋਚਾ ਲੱਗਾ ਕਰਕੇ ਇਹ ਇੱਥੇ ਫਰਸ਼ ਤੇ ਸੁੱਤਾ ਪਿਆ ਗੁੱਲੂ। ਸਫਾਈ ਹੋਈ ਹੋਵੇ ਚੈਨ ਆ ਜਾਂਦੀ ਆ, ਕਿਉਂਕਿ ਨਾ ਨੀਂਦ ਨਹੀਂ ਆਉਂਦੀ ਸਾਰੀ ਰਾਤ, ਇੱਦਾਂ ਲੱਗੂ ਪਤਾ ਨਹੀਂ ਕਿੰਨੀ ਕੁ ਗੰਦਗੀ ਆ ਘਰ ਦੇ ਵਿੱਚ। ਤੇ ਨਾਲੇ ਮੈਂ ਮਸ਼ੀਨ 'ਚ ਕੱਪੜੇ ਪਾ ਦਿੱਤੇ ਸੀ, ਕੱਪੜੇ ਧੋ ਹੋ ਗਏ ਆ। ਆਹ ਦੇਖੋ, ਹੁਣ ਮੈਂ ਬਸ ਆਪਣਾ ਨਹਾਉਣ ਤੋਂ ਪਹਿਲਾਂ ਮੈਂ ਜਿੰਨੇ ਵੀ ਕੱਪੜੇ ਉਹਨਾਂ ਨੂੰ ਪਾਣੀ ਥਾਣੀ ਕੱਢ ਕੇ, ਓ ਮਾਈ ਗੋਡ, ਥੱਲੇ ਸਫਾਈ ਕੀਤੀ ਕਰਕੇ ਨਾ ਉੱਤੇ ਸੀਮੈਂਟ ਕਰਕੇ ਕਿਰਚ ਕਿਰਚ ਹੁੰਦੇ ਆ। ਫਿਰ ਉਹ ਸਾਰਾ ਉਹਨੂੰ ਕੀ ਕਹੀਦਾ, ਪਾਣੀ ਥਾਣੀ ਕੱਢੂੰਗੀ। ਇਹ ਦੇਖੋ ਕਿੰਨਾ ਸੋਹਣਾ ਲੱਗਦਾ ਹੁਣ। ਸਾਰਾ ਪਲਸਤਰ ਹੋ ਗਿਆ, ਇਹ ਪਲਸਤਰ ਹੋ ਗਿਆ, ਬਹੁਤ ਸੋਹਣਾ ਲੱਗਦਾ। ਇੱਥੇ ਵੀ ਇੱਕ ਫਿਟਿੰਗ ਦਾ ਪਾਈਪ ਰਖਾ ਦਿੱਤਾ, ਜਦੋਂ ਉੱਪਰ ਕਮਰੇ ਵਗੈਰਾ ਪਾਉਣੇ ਹੋਏ। ਇੱਧਰ ਦੇਖੀਏ ਤਾਂ ਇੱਧਰ ਜਿਹੜਾ ਹੁਣ ਸਾਡਾ ਫਰੰਟ ਵਾਲਾ ਗੇਟ ਜਿਹੜਾ ਦੇਖੋ ਇੱਥੇ ਆ ਜਾਂਦਾ ਸਾਰਾ। ਇੱਧਰ ਵੀ ਸੇਫਟੀ, ਸਰਦੀਆਂ 'ਚ ਜੇ ਕੋਠੇ ਦੇ ਉੱਪਰ ਵੀ ਬੈਠੇ ਆ ਤਾਂ ਇੱਥੇ ਮੰਜਾ ਡਾਹ ਕੇ ਤਾਂ ਗੇਟ ਤੇ ਦਿਖਦਾ ਵੀ ਕੌਣ ਆਇਆ। ਉੱਥੋਂ ਤੱਕ ਸਾਡਾ ਹੀ ਘਰ ਆ। ਬਹੁਤ ਖੁੱਲ੍ਹਾ ਡੁੱਲ੍ਹਾ ਹੋ ਗਿਆ। ਟੱਚਵੁੱਡ, ਮਿਹਰ ਰੱਖੇ ਬਾਬਾ, ਮੇਰਾ ਪੁੱਤਰ ਸੋਹਣਾ ਸੋਹਣਾ ਘਰ ਬਣਾਵੇ ਹੋਰ। ਬਹੁਤ ਖੁੱਲ੍ਹਾ ਹੋ ਗਿਆ। ਤੇ ਕਈ ਕਹਿ ਦਿੰਦੇ ਸੀ ਮੈਨੂੰ ਮੈਂ ਕੰਮ ਨਹੀਂ ਕਰਦੀ, ਮੈਂ ਵਿਹਲੀ ਰਹਿੰਦੀ ਹਾਂ, ਮੇਰਾ ਕੰਮ ਤਾਂ ਨਹੀਂ ਕਿਸੇ ਨੂੰ ਦਿਸਦਾ ਕਿਉਂਕਿ ਮੈਂ ਰੌਲਾ ਨਹੀਂ ਪਾਉਂਦੀ। ਹੁਣ ਵੀ ਮੈਂ ਦੇਖ ਲਓ ਤੁਸੀਂ ਇਸ ਏਰੀਏ ਦੇ ਹਿਸਾਬ ਨਾਲ ਦੇਖ ਲਓ ਕਿੱਡਾ ਵੱਡਾ ਘਰ ਹੋਊਗਾ। ਤੇ ਮੈਂ ਝਾੜੂ ਪੋਚਾ ਸਾਰਾ ਕੁਛ ਆਪ ਕਰਦੀ ਹਾਂ। ਡਸਟਿੰਗ ਅੱਜ ਮਨੀ ਨੇ ਕੀਤੀ ਆ। ਰਹਿਰਾਸ ਦਾ ਟਾਈਮ ਹੋ ਗਿਆ, ਬਾਬਾ ਜੀ ਬੋਲ ਪਾਠ ਕਰਦੇ ਆ।
ਡਸਟਿੰਗ ਮਨੀ ਕਰ ਦਿੰਦਾ ਤੇ ਝਾੜੂ ਪੋਚਾ, ਕੱਪੜੇ, ਉੱਪਰਲਾ ਜਿੰਨਾ ਵੀ ਕੰਮ, ਸਬਜ਼ੀ ਬਣਾਉਣੀ, ਕੁਛ ਵੀ ਇੱਦਾਂ ਦਾ ਸਾਰੇ ਮੈਂ ਕਰਦੀ ਹਾਂ। ਮਨੀ ਦੀ ਦਾਦੀ ਉਹ ਹਜੇ ਟੱਚਵੁੱਡ 'ਤੇ ਆਟਾ ਗੁੰਨ ਕੇ ਰੋਟੀ ਵਗੈਰਾ ਮਨੀ ਦੀ ਦਾਦੀ ਬਣਾਉਂਦੀ ਆ ਤੇ ਬਾਕੀ ਸਾਰੇ ਕੰਮ ਮੇਰੇ। ਤੇ ਬਾਕੀ ਘਰ ਦੀ ਜ਼ਿੰਮੇਵਾਰੀ ਵੀ ਸਾਰੀ ਅਸੀਂ ਲਈ ਹੋਈ ਆ, ਚਾਹੇ ਉਹ ਕੋਈ ਵੀ ਕੰਮ ਹੋਵੇ, ਬਿੱਲ ਤਾਰਨੇ, ਗਰੋਸਰੀ ਲਿਆਉਣੇ, ਕੁਛ ਵੀ ਹੋਵੇ, ਸਾਰੇ ਕਰੀਦੇ ਆ। ਇਹਦੇ ਨਾਲ ਹੀ ਅੱਜ ਦੇ ਵਲੌਗ ਦਾ ਕਰਦੇ ਆ ਐਂਡ। Bye bye. Please ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਸ਼ਾਮ ਦਾ ਟਾਈਮ ਲੱਗਣ ਦਿਆ, ਬਹੁਤ ਸੋਹਣਾ ਲੱਗਦਾ ਸ਼ਾਮ ਨੂੰ ਪਿੰਡਾਂ ਵਿੱਚ, ਪਿੰਡਾਂ ਦੀ ਸ਼ਾਮ। ਸਾਰਾ ਪਿੰਡ ਦਿਖਦਾ ਹੁਣ ਸਾਡੇ ਘਰ ਤੋਂ ਉੱਧਰਲੀ ਸਾਈਡ ਤੋਂ। ਓਕੇ ਜੀ, ਬਾਏ ਬਾਏ, ਫਿਰ ਮਿਲਾਂਗੇ।